ਸ਼ਲੋਕ। ਝਲਾਂਗੇ ਉਠ ਨਾਮ ਜਪ ਨਿਸਬਾਸਰ ਆਰਾਧ। ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਨਾਮ ਜਪ, ਇਤਨਾ ਹੀ ਨਹੀਂ, ਦਿਨ ਰਾਤ ਹਰ ਵੇਲੇ ਯਾਦ ਕਰ। ਉੱਠ ਸਵੇਰੇ, ਸਭ ਤੋਂ ਪਹਿਲਾਂ ਰੱਬ ਨੂੰ ਯਾਦ ਕਰ ਤੇ ਇੰਨਾ ਬਹੁਤ ਨਹੀਂ ਹੈ। ਨਿਸਬਾਸਰ ਹਰ ਵੇਲੇ ਦਿਨ ਰਾਤ ਯਾਦ ਵਿੱਚ ਰੱਖ ਕਿ ਸਵੇਰੇ ਉੱਠ ਕੇ ਯਾਦ ਜਿਹਨੂੰ ਕੀਤਾ ਸੀ ਸਾਰਾ ਦਿਨ ਉਹਨੂੰ ਯਾਦ ਰੱਖ। ਕਾਰਾ ਤੁਝੈ ਨਾ ਵਿਆਪਈ ਨਾਨਕ ਮਿਟੈ ਉਪਾਦ। ਕਾਰਾ ਜਿਵੇਂ ਆਪਾਂ ਕਹਿੰਦੇ ਝੋਰਾ, ਕੋਈ ਚਿੰਤਾ ਫਿਕਰ ਤੇਰੇ ਉੱਤੇ ਜ਼ੋਰ ਨਹੀਂ ਪਾ ਸਕੇਗਾ। ਹੇ ਨਾਨਕ ਆਖ, ਤੇਰੇ ਅੰਦਰੋਂ ਵੈਰ ਵਿਰੋਧ ਝਗੜੇ ਵਾਲਾ ਸੁਭਾਅ ਹੀ ਮਿਟ ਜਾਏਗਾ। ਪੌੜੀ। ਝੱਜਾ ਝੂਰਨ ਮਿਟੈ ਤੁਮਹਾਰੋ। ਹੇ ਵਣਜਾਰੇ ਜੀਵ, ਤੇਰਾ ਹਰ ਕਿਸਮ ਦਾ ਝੋਰਾ ਝੁਰਨਾ ਫਿਕਰ ਮਿਟ ਜਾਏਗਾ। ਰਾਮ ਨਾਮ ਸਿਉ ਕਰ ਬਿਵਹਾਰੋ। ਤੂੰ ਪਰਮਾਤਮਾ ਦੇ ਨਾਮ ਨਾਲ ਵਣਜ ਕਰ। ਝੂਰਤ ਝੂਰਤ ਸਾਕਤ ਮੁਆ, ਜਾਂ ਕੈ ਹਿਰਦੈ ਹੋਤ ਭਉ ਬੀਆ। ਪ੍ਰਭੂ ਨਾਲੋਂ ਵਿਛੜਿਆਂ ਬੰਦਾ ਚਿੰਤਾ ਝੋਰਿਆਂ ਵਿੱਚ ਹੀ ਆਤਮਿਕ ਮੌਤੇ ਮਰਿਆ ਰਹਿੰਦਾ ਹੈ। ਸਰੀਰ ਨਹੀਂ ਮਰਦਾ, ਆਤਮਿਕ ਤੌਰ ਤੇ ਮਰਦਾ, ਯਾਨੀ ਕਿ ਆਤਮਾ ਮਰੀ ਰਹਿੰਦੀ ਹੈ। ਤੇ ਜਦੋਂ ਕੋਈ ਬੰਦਾ ਬਹੁਤ ਕੁਰਾਹੇ ਪਿਆ ਹੋਵੇ, ਕਹਿੰਦੇ ਵੀ ਕੀ ਹੋ ਗਿਆ ਤੇਰੀ ਮੱਤ ਨੂੰ, ਆ ਤੇਰੀ ਆਤਮਾ ਕਿਉਂ ਮਰ ਗਈ ਹੈ? ਯਾਨੀ ਕਿ ਅੰਦਰ ਦੇ ਨੇਚਰ ਦਾ, ਜ਼ਮੀਰ ਦਾ ਮਰ ਜਾਣਾ। ਅਸਲ ਵਿੱਚ ਗੁਰੂ ਸਾਹਿਬ ਕਹਿੰਦੇ ਜ਼ਮੀਰ ਮਰ ਜਾਂਦੀ ਹੈ, ਕਿਉਂਕਿ ਉਸ ਦੇ ਹਿਰਦੇ ਵਿੱਚ ਪਰਮਾਤਮਾ ਨੂੰ ਵਿਸਾਰ ਕੇ ਮਾਇਆ ਦਾ ਪਿਆਰ ਬਣਿਆ ਹੁੰਦਾ ਹੈ। ਅਸਲ ਗੱਲ ਭੁੱਲ ਜਾਂਦੀ ਹੈ ਤੇ ਕਿਸੇ ਹੋਰ ਟਰੈਕ ਤੇ ਪੈ ਜਾਂਦਾ। ਜਦੋਂ ਅਸੀਂ ਹੋਰ ਟਰੈਕ ਤੇ ਪੈਂਦੇ ਹਾਂ, ਝਰੈ ਕਸਮਲ ਪਾਪ ਤੇਰੇ ਮਨੁਆ, ਤੇਰੇ ਮਨ ਵਿੱਚੋਂ ਸਾਰੇ ਪਾਪ ਵਿਕਾਰ ਝੜ ਜਾਣਗੇ। ਅੰਮ੍ਰਿਤ ਕਥਾ ਸੰਤ ਸੰਗ ਸੁਨਵਾ, ਸਤ ਸੰਗ ਵਿੱਚ ਜਾ ਕੇ ਪ੍ਰਮਾਤਮਾ ਦੀ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ ਸੁਣ। ਝਰੈ ਕਾਮ ਕ੍ਰੋਧ ਦ੍ਰਿਸ਼ਟਾਈ, ਉਸ ਮਨੁੱਖ ਦੇ ਕਾਮ ਕ੍ਰੋਧ ਆਦਿਕ ਸਾਰੇ ਵੈਰੀ ਨਾਸ਼ ਹੋ ਜਾਂਦੇ ਹਨ।
ਨਾਨਕ ਜਾਂ ਕੋ ਕਿਰਪਾ ਗੁਸਾਈ। ਹੇ ਨਾਨਕ, ਜਿਸ ਉੱਤੇ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਮਿਹਰ ਕਰਦਾ ਹੈ, ਉਸ ਦੇ ਅੰਦਰ ਨਾਮ ਵਸਦਾ ਹੈ ਤੇ ਵਿਕਾਰ ਉੱਥੋਂ ਨੱਸ ਜਾਂਦੇ ਹਨ। ਸ਼ਲੋਕ। ਯਤਨ ਕਰੋ ਤੁਮ ਅਨਕ ਬਿਧ, ਰਹਨ ਨ ਪਾਵੋ ਮੀਤ। ਹੇ ਮਿੱਤਰ, ਬੇਸ਼ੱਕ ਅਨੇਕਾਂ ਤਰ੍ਹਾਂ ਦੇ ਯਤਨ ਤੁਸੀਂ ਕਰ ਵੇਖੇ, ਇੱਥੋਂ ਸਦਾ ਲਈ ਟਿਕੇ ਨਹੀਂ ਰਿਹਾ ਜਾ ਸਕਦਾ। ਇਹ ਗੱਲ ਪੱਕੀ ਹੈ ਵੀ ਅਖੀਰ ਇੱਥੋਂ ਜਾਣਾ ਹੀ ਪੈਂਦਾ ਹੈ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਹੇ ਨਾਨਕ, ਜੇ ਪ੍ਰਭੂ ਦੇ ਨਾਮ ਨਾਲ ਪਿਆਰ ਪਾਓਗੇ, ਜੇ ਸਦਾ ਹਰੀ ਨਾਮ ਸਿਮਰੋਗੇ, ਤਾਂ ਆਤਮਿਕ ਜੀਵਨ ਮਿਲੇਗਾ। ਪਵੜੀ। ਜਿੰਨਾ ਚਿਰ ਤੱਕ ਅਸੀਂ ਆਤਮਿਕ ਜੀਵਨ ਨੂੰ ਨਹੀਂ ਸਿਮਰਦੇ, ਯਾਦ ਨਹੀਂ ਕਰਦੇ, ਤਾਂ ਸਾਡੀ ਸਾਂਝ ਜਿਹੜੀ ਆ ਉਹ ਪ੍ਰਮਾਤਮਾ ਨਾਲ ਬਣੀ ਨਹੀਂ ਰਹਿ ਸਕਦੀ। ਨਿਆ ਜਾਣੋ ਦ੍ਰਿੜ ਸਹੀ, ਬਿਨਸ ਜਾਤ ਇਹ ਹੇਤ। ਇਹ ਗੱਲ ਪੱਕੀ ਸਮਝ ਲਓ ਕਿ ਦੁਨੀਆ ਵਾਲੇ ਮੋਹ ਨਾਸ਼ ਹੋ ਜਾਣਗੇ। ਗਣਤੀ ਗਣੋ ਨਾ ਗਣ ਸਕੋ, ਊਠ ਸਿਧਾਰੇ ਕੇਤ। ਕਿਤਨੇ ਕੁ ਜੀਵ ਜਗਤ ਤੋਂ ਚਲੇ ਗਏ ਹਨ, ਇਹ ਗਿਣਤੀ ਨਾ ਮੈਂ ਕਰਦਾ ਹਾਂ ਤੇ ਨਾ ਹੀ ਮੈਂ ਇਹ ਗਿਣਤੀ ਕਰ ਸਕਦਾ ਹਾਂ। ਜੇ ਕਰਨੀ ਵੀ ਚਾਹਾਂ ਤਾਂ ਵੀ ਨਹੀਂ ਹੋਣੀ, ਤੇ ਇਸ ਲਈ ਇਸ ਗਿਣਤੀ ਵਿੱਚ ਮੈਂ ਪੈਂਦਾ ਨਹੀਂ। ਜਿਉ ਪੇਖੋਂ ਸੋ ਬਿਨਸਤੋ, ਕਾ ਸਿਉ ਕਰੀਐ ਸੰਗ। ਜੋ ਕੁਝ ਮੈਂ ਅੱਖੀਂ ਵੇਖ ਰਿਹਾ ਹਾਂ ਉਹ ਨਾਸ਼ਵੰਤ ਹੈ। ਫਿਰ ਪੀਡੀ ਪ੍ਰੀਤ ਕਿਸ ਦੇ ਨਾਲ ਪਾਈ ਜਾਏ, ਗੂੜ੍ਹੀ ਸਾਂਝ ਫਿਰ ਕਿਸ ਨਾਲ ਪਾਈ ਜਾਏ। ਜਾਣੋ ਇਆ ਬਿਧ ਸਹੀ, ਚਿੱਤ ਝੂਠੋ ਮਾਇਆ ਰੰਗ। ਹੇ ਮੇਰੇ ਮਿੱਤਰ, ਹੇ ਮੇਰੇ ਚਿੱਤ, ਇਉਂ ਠੀਕ ਜਾਣ ਕੇ ਮਾਇਆ ਜਾਲ ਪਿਆਰ ਝੂਠਾ ਹੈ। ਜਾਣਤ ਸੋਈ ਸੰਤ ਸੋਏ, ਭ੍ਰਮ ਤੇ ਕੀਚਤ ਭਿੰਨ।
ਅਜਿਹੇ ਮਨੁੱਖ ਮਾਇਆ ਵਾਲੀ ਭਟਕਣਾ ਤੋਂ ਬਚ ਜਾਂਦੇ ਹਨ। ਇਹੋ ਜਿਹਾ ਬੰਦਾ ਹੀ ਸੰਤ ਹੈ, ਉਹੀ ਸਹੀ ਜੀਵਨ ਵਾਲਾ ਸਮਝਦਾ ਹੈ। ਅੰਧ ਕੂਪ ਤੇ ਤਿਹ ਕੱਢੋ, ਜਿਹ ਹੋਵੋ ਸੋ ਪ੍ਰਸੰਨ। ਹੇ ਪ੍ਰਭੂ, ਜਿਸ ਬੰਦੇ ਉੱਤੇ ਤੁਸੀਂ ਤਰੁੱਠਦੇ ਹੋ, ਉਹਨੂੰ ਮੋਹ ਦੇ ਹਨੇਰੇ ਖੂਹ ਵਿੱਚੋਂ ਤੁਸੀਂ ਕੱਢ ਲੈਂਦੇ ਹੋ। ਅੰਧ ਕੂਪ ਤੇ ਤਿਹ ਕੱਢੋ, ਉਹਨੂੰ ਤੁਸੀਂ ਕੱਢ ਲੈਂਦੇ ਹੋ ਜਿਹੜਾ ਤੁਹਾਡੇ ਨਾਮ ਨੂੰ ਸਿਮਰਦਾ ਹੈ। ਜਾਂ ਕੈ ਹਾਥ ਸਮਰੱਥ ਤੇ ਕਾਰਨ ਕਰਨ ਜੋਗ। ਜਿਸ ਦੇ ਹੱਥ ਵਿੱਚ ਹੀ ਇਹ ਕਰਨ ਦੀ ਸਮਰੱਥਾ ਹੈ ਤੇ ਜੋ ਸਾਰੇ ਸਬੱਬ ਬਣਾਉਣ ਜੋਗਾ ਹੈ। ਇਹੀ ਇੱਕ ਤਰੀਕਾ ਹੈ ਮਾਇਆ ਰੰਗ ਤੋਂ ਬਚੇ ਰਹਿਣ ਦਾ। ਨਾਨਕ ਤਿਹ ਉਸਤਤ ਕਰੋ, ਜਾਣੋ ਕੀਓ ਸੰਜੋਗ। ਹੇ ਨਾਨਕ, ਮੈਂ ਉਸ ਪ੍ਰਭੂ ਦੀ ਸਿਫਤ ਸਲਾਹ ਕਰਦਾ ਹਾਂ ਜੋ ਮਿਹਰ ਕਰਕੇ ਸਿਫਤ ਸਲਾਹ ਕਰਨ ਦਾ ਇਹ ਸਬੱਬ ਮੇਰੇ ਵਾਸਤੇ ਬਣਾਉਂਦਾ ਹੈ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨੋ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਉਸ ਮਨੁੱਖ ਦੇ ਉਹ ਮੋਹ ਬੰਧਨ ਟੁੱਟ ਜਾਂਦੇ ਹਨ ਜੋ ਜਨਮ ਮਰਨ ਦੇ ਗੇੜ ਵਿੱਚ ਪਾਉਂਦੇ ਹਨ। ਉਹ ਮਨੁੱਖ ਗੁਰੂ ਦੀ ਸੇਵਾ ਕਰਕੇ ਆਤਮਿਕ ਆਨੰਦ ਪ੍ਰਾਪਤ ਕਰਦਾ ਹੈ। ਹੇ ਨਾਨਕ, ਜਿਸ ਦੇ ਮਨ ਤੋਂ ਗੁਣਾਂ ਦਾ ਖਜ਼ਾਨਾ ਗੋਬਿੰਦ ਭੁੱਲਦਾ ਨਹੀਂ ਹੈ। ਪੌੜੀ। ਟਹਲ ਕਰੋ ਤੋ ਏਕ ਕੀ, ਜਾਂ ਤੇ ਬਿਰਥਾ ਨਾ ਕੋਏ। ਸਿਰਫ ਇੱਕ ਪ੍ਰਮਾਤਮਾ ਦੀ ਸੇਵਾ ਭਗਤੀ ਕਰੋ, ਜਿਸ ਦੇ ਦਰ ਤੋਂ ਕੋਈ ਜਾਚਕ ਖਾਲੀ ਨਹੀਂ ਜਾਂਦਾ। ਮਨ ਤਨ ਮੁਖ ਹੀਐ ਬਸੈ, ਜੋ ਚਾਹੋ ਸੋ ਹੋਏ। ਜੇ ਮਨ ਵਿੱਚ, ਤਨ ਵਿੱਚ, ਮੂੰਹ ਵਿੱਚ, ਹਿਰਦੇ ਵਿੱਚ ਪ੍ਰਭੂ ਵਸ ਪਏ ਤਾਂ ਮੂੰਹ ਮੰਗਿਆ ਪਦਾਰਥ ਮਿਲਦਾ ਹੈ। ਜੋ ਮੂੰਹ ਕਿਹਾ ਜਾਏ ਉਹ ਕੰਪਲੀਟ ਹੁੰਦਾ। ਟਹਲ ਮਹਲ ਤਾਂ ਕਉ ਮਿਲੈ, ਜਾਂ ਕਉ ਸਾਧ ਕਿਰਪਾਲ। ਪਰ ਇਹ ਸੇਵਾ ਭਗਤੀ ਦਾ ਮੌਕਾ ਉਸੇ ਨੂੰ ਮਿਲਦਾ ਹੈ ਜਿਸ ਉੱਤੇ ਗੁਰੂ ਦਿਆਲ ਹੋਵੇ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਹਿ ਦਿਆਲ। ਤੇ ਗੁਰੂ ਦੀ ਸੰਗਤ ਵਿੱਚ ਮਨੁੱਖ ਤਦੋਂ ਟਿਕਦਾ ਹੈ ਜੇ ਪ੍ਰਭੂ ਆਪ ਕਿਰਪਾ ਕਰੇ। ਟੋਹੇ ਟਾਹੇ ਬਹੁ ਭਵਨ, ਬਿਨ ਨਾਮੇ ਸੁਖ ਨਾਹੀ। ਅਸਾਂ ਸਾਰੇ ਥਾਂ ਭਾਲ ਕੇ ਵੇਖ ਲਏ ਹਨ, ਪ੍ਰਭੂ ਦੇ ਭਜਨ ਤੋਂ ਬਿਨਾਂ ਆਤਮਿਕ ਸੁੱਖ ਕਿਤੇ ਵੀ ਨਹੀਂ।
ਟਲੈ ਜਾਮ ਕੇ ਦੂਤ ਤੇ ਜੋ ਸਾਧੂ ਸੰਗ ਸਮਾਹਿ। ਜਿਹੜੇ ਬੰਦੇ ਗੁਰੂ ਦੀ ਹਜ਼ੂਰੀ ਵਿੱਚ ਆਪਾ ਲੀਨ ਕਰ ਲੈਂਦੇ ਹਨ, ਉਹਨਾਂ ਤੋਂ ਤਾਂ ਜਮਦੂਤ ਵੀ ਲਾਂਭੇ ਹੋ ਜਾਂਦੇ ਹਨ। ਉਹਨਾਂ ਨੂੰ ਮੌਤ ਦਾ ਡਰ ਨਹੀਂ ਪੋ ਸਕਦਾ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਮੈਂ ਮੁੜ ਮੁੜ ਗੁਰੂ ਤੋਂ ਕੁਰਬਾਨ ਜਾਂਦਾ ਹਾਂ। ਹੇ ਨਾਨਕ, ਜਿਹੜਾ ਮਨੁੱਖ ਗੁਰੂ ਦੇ ਦਰ ਤੇ ਆ ਡਿੱਗਦਾ ਹੈ, ਉਸ ਦੇ ਕਈ ਜਨਮਾਂ ਦੇ ਕੀਤੇ ਮੰਦ ਕਰਮਾਂ ਦੇ ਸੰਸਕਾਰ ਨਾਸ਼ ਹੋ ਜਾਂਦੇ ਹਨ ਤੇ ਉਹਦੇ ਸੰਸਕਾਰ ਗੁਰੂ ਵਾਲੇ ਬਣ ਜਾਂਦੇ ਹਨ। ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ, ਜਿਹ ਹੋਵੋ ਸੋ ਪ੍ਰਸੰਨ। ਹੇ ਪ੍ਰਭੂ, ਜਿਨ੍ਹਾਂ ਉੱਤੇ ਤੂੰ ਮਿਹਰ ਕਰਦਾ ਹੈ, ਉਹਨਾਂ ਦੇ ਰਾਹ ਵਿੱਚ ਤੇਰੇ ਦਰ ਤੇ ਪਹੁੰਚਣ ਲੱਗਿਆਂ ਕੋਈ ਰੋਕ ਨਹੀਂ ਪੈਂਦੀ। ਕੋਈ ਵਿਕਾਰ ਉਹਨਾਂ ਨੂੰ ਪ੍ਰਭੂ ਚਰਨਾਂ ਵਿੱਚ ਜੁੜਨ ਤੋਂ ਰੋਕ ਨਹੀਂ ਸਕਦਾ। ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਹੇ ਨਾਨਕ, ਉਹ ਬੰਦੇ ਬੜੇ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਪ੍ਰਭੂ ਨੇ ਆਪਣੇ ਬਣਾ ਲਿਆ ਹੈ। ਪੌੜੀ। ਠੱਠਾ ਮਨੁਆ ਠਾਹੈ ਨਾਹੀ, ਜੋ ਸਗਲ ਤਿਆਗ ਏਕੈ ਲਪਟਾਹੀ। ਉਹ ਮਨੁੱਖ ਫਿਰ ਮਾਇਆ ਪਦਾਰਥਾਂ ਦੀ ਖਾਤਰ ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਠਾਹੈ ਦੁਖਾਉਂਦੇ ਨਹੀਂ, ਜੋ ਮਾਇਆ ਦੇ ਸਾਰੇ ਮੋਹ ਤਿਆਗ ਕੇ ਸਿਰਫ ਪ੍ਰਭੂ ਚਰਨਾਂ ਵਿੱਚ ਜੁੜੇ ਰਹਿੰਦੇ ਹਨ। ਠਹਕ ਠਹਕ ਮਾਇਆ ਸੰਗ ਮੋਏ। ਪਰ ਜੋ ਮਨੁੱਖ ਮਾਇਆ ਦੇ ਮੋਹ ਵਿੱਚ ਫਸ ਕੇ ਮਾਇਆ ਦੀ ਖਾਤਰ ਦੂਜਿਆਂ ਨਾਲ ਵੈਰ ਵਿਰੋਧ ਬਣਾ ਬਣਾ ਕੇ ਆਤਮਿਕ ਮੌਤ ਸਹੇੜਦੇ ਹਨ, ਵਾ ਕੈ ਕੁਸਲ ਨ ਕਤਹੂ ਹੋਏ, ਉਹਨਾਂ ਦੇ ਅੰਦਰ ਕਦੇ ਆਤਮਿਕ ਆਨੰਦ ਨਹੀਂ ਆ ਸਕਦਾ। ਠਾਂਡ ਪਰੀ ਸੰਤਾਂ ਸੰਗ ਬਸਿਆ। ਜਿਹੜਾ ਮਨੁੱਖ ਗੁਰਮੁਖਾਂ ਦੀ ਸੰਗਤ ਵਿੱਚ ਨਿਵਾਸ ਕਰਦਾ ਹੈ, ਉਸ ਦੇ ਮਨ ਵਿੱਚ ਠੰਡ ਪਈ ਰਹਿੰਦੀ ਹੈ। ਅੰਮ੍ਰਿਤ ਨਾਮ ਮਹਾ ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਪ੍ਰਭੂ ਦਾ ਆਤਮਿਕ ਅੰਮ੍ਰਿਤ ਦੇਣ ਵਾਲਾ ਨਾਮ ਉਸ ਦੀ ਜਿੰਦ ਵਿੱਚ ਰਚ ਜਾਂਦਾ ਹੈ, ਟਿਕ ਜਾਂਦਾ ਹੈ, ਵਸ ਜਾਂਦਾ ਹੈ। ਠਾਕੁਰ ਆਪਣੇ ਜੋ ਜਨ ਭਾਇਆ। ਜੋ ਮਨੁੱਖ ਪਿਆਰੇ ਪ੍ਰਮਾਤਮਾ ਨੂੰ ਚੰਗਾ ਲੱਗ ਪੈਂਦਾ ਹੈ, ਨਾਨਕ ਵਾ ਕਾ ਮਨ ਸੀਤਲਾਇਆ। ਹੇ ਨਾਨਕ, ਉਸ ਦਾ ਮਨ ਮਾਇਆ ਦੀ ਤ੍ਰਿਸ਼ਨਾ ਰੂਪ ਅੱਗ ਤੋਂ ਬਚ ਕੇ ਸਦਾ ਸ਼ਾਂਤ ਰਹਿੰਦਾ ਹੈ, ਸਦਾ ਟਿਕਿਆ ਰਹਿੰਦਾ ਹੈ।
ਸ਼ਲੋਕ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੇ ਸਾਰੀਆਂ ਤਾਕਤਾਂ ਰੱਖਣ ਵਾਲੇ ਪ੍ਰਭੂ, ਮੈਂ ਅਨੇਕਾਂ ਵਾਰੀ ਤੈਨੂੰ ਨਮਸਕਾਰ ਕਰਦਾ ਹਾਂ। ਹੇ ਨਾਨਕ, ਇਉਂ ਅਰਦਾਸ ਕਰ, ਮੈਨੂੰ ਮਾਇਆ ਦੇ ਮੋਹ ਵਿੱਚ ਥਿੜਕਣ ਤੋਂ ਆਪਣਾ ਆਪਣਾ ਹੱਥ ਦੇ ਕੇ ਬਚਾ ਲੈ। ਪੌੜੀ। ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਨ। ਇਹ ਸੰਸਾਰ ਤੇਰੇ ਸਦਾ ਟਿਕੇ ਰਹਿਣ ਵਾਲਾ ਥਾਂ ਨਹੀਂ ਹੈ। ਉਸ ਟਿਕਾਣੇ ਨੂੰ ਪਛਾਣ ਜਿਹੜਾ ਅਸਲ ਪੱਕੀ ਰਿਹਾਇਸ਼ ਵਾਲਾ ਘਰ ਹੈ। ਵਾ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਇਹ ਸੂਝ ਹਾਸਲ ਕਰਕੇ ਉਸ ਘਰ ਵਿੱਚ ਸਦਾ ਟਿਕੇ ਰਹਿਣ ਦੀ ਕੀ ਜੁਗਤ ਹੈ। ਇਆ ਡੇਰਾ ਕੋ ਸ਼ਰਮ ਕਰ ਘਾਲੈ। ਮਨੁੱਖ ਇਸ ਦੁਨਿਆਵੀ ਡੇਰੇ ਦੀ ਖਾਤਰ ਬੜੀ ਮਿਹਨਤ ਕਰਕੇ ਘਾਲਾਂ ਘਾਲਦਾ ਹੈ। ਜਾਂ ਕਾ ਤਸੂ ਨਹੀਂ ਸੰਗ ਚਾਲੈ, ਪਰ ਮੌਤ ਆਇਆਂ ਇਸ ਦਾ ਰਤਾ ਭਰ ਵੀ ਇਸ ਦੇ ਨਾਲ ਨਹੀਂ ਜਾਂਦਾ। ਵਾ ਡੇਰਾ ਕੀ ਸੋ ਮਿਤ ਜਾਣੈ। ਉਸ ਸਦੀਵੀ ਟਿਕਾਣੇ ਦੀ ਰੀਤ ਮਰਿਆਦਾ ਦੀ ਸਿਰਫ ਉਸ ਮਨੁੱਖ ਨੂੰ ਸਮਝ ਪੈਂਦੀ ਹੈ। ਜਾਂ ਕੋ ਦ੍ਰਿਸ਼ਟ ਪੂਰਨ ਭਗਵਾਨੈ, ਜਿਸ ਉੱਤੇ ਪੂਰਨ ਪ੍ਰਭੂ ਦੀ ਮਿਹਰ ਹੁੰਦੀ ਹੈ ਤੇ ਮਿਹਰ ਦੀ ਨਜ਼ਰ ਨਾਲ ਉਹ ਆਪਣੇ ਪਿਆਰਿਆਂ ਨੂੰ ਤੱਕਦਾ ਹੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ। ਸਾਧ ਸੰਗਤ ਵਿੱਚ ਆ ਕੇ ਜੋ ਮਨੁੱਖ ਸਦੀਵੀ ਅਟਲ ਆਤਮਿਕ ਆਨੰਦ ਵਾਲਾ ਟਿਕਾਣਾ ਲੱਭ ਲੈਂਦਾ ਹੈ। ਨਾਨਕ ਤੇ ਜਨ ਨਾਹ ਡੋਲਾਇਆ। ਹੇ ਨਾਨਕ, ਉਹਨਾਂ ਦਾ ਮਨ ਇਸ ਨਾਸ਼ਵੰਤ ਸੰਸਾਰ ਦੇ ਘਰਾਂ ਆਦਿਕ ਦੀ ਖਾਤਰ ਨਹੀਂ ਡੋਲਦਾ। ਸ਼ਲੋਕ। ਢਾਹਨ ਲਾਗੇ ਧਰਮ ਰਾਏ, ਕਿਨੈ ਨ ਘਾਲਿਓ ਬੰਦ। ਉਹਨਾਂ ਬੰਦਿਆਂ ਦੇ ਆਤਮਿਕ ਜੀਵਨ ਦੀ ਇਮਾਰਤ ਨੂੰ ਵਿਕਾਰਾਂ ਦੇ ਹੜ੍ਹ ਦੀ ਢਾਹ ਨਹੀਂ ਲੱਗਦੀ। ਕੋਈ ਵੀ ਇੱਕ ਵੀ ਵਿਕਾਰ ਉਹਨਾਂ ਦੇ ਜੀਵਨ ਰਾਹ ਵਿੱਚ ਰੋਕ ਨਹੀਂ ਪਾ ਸਕਿਆ। ਨਾਨਕ ਉਬਰੇ ਜਪ ਹਰੀ ਸਾਧ ਸੰਗ ਸੰਬੰਧ। ਹੇ ਨਾਨਕ, ਜਿਨ੍ਹਾਂ ਨੇ ਸਾਧ ਸੰਗਤ ਵਿੱਚ ਨਾਤਾ ਜੋੜਿਆ, ਉਹ ਹਰੀ ਦਾ ਨਾਮ ਜਪ ਕੇ ਵਿਕਾਰਾਂ ਦੇ ਹੜ੍ਹ ਵਿੱਚੋਂ ਬਚ ਨਿਕਲੇ। ਪੌੜੀ।
ਢੱਡਾ ਢੂੰਡਤ ਕਹਾਂ ਫਿਰੋ, ਢੂੰਡਨ ਇਆ ਮਨ ਮਾਹੇ। ਹੋਰ ਕਿੱਥੇ ਲੱਭਦੇ ਫਿਰਦੇ ਹੋ? ਭਾਲ ਇਸ ਮਨ ਵਿੱਚ ਹੀ ਕਰਨੀ ਹੈ। ਇੱਧਰ ਨੂੰ ਆਓ ਭਾਈ, ਇੱਥੇ ਨਾ ਲੱਭੋ ਜਿੱਧਰ ਨੂੰ ਤੁਸੀਂ ਲੱਭਣ ਤੁਰੇ ਹੋਏ। ਸੰਗ ਤੁਹਾਰੇ ਪ੍ਰਭ ਬਸੈ, ਬਨ ਬਨ ਕਹਾਂ ਫਿਰਾਹੇ। ਪ੍ਰਭੂ ਤੁਹਾਡੇ ਨਾਲ ਹਿਰਦੇ ਵਿੱਚ ਵਸ ਰਿਹਾ, ਤੁਸੀਂ ਜੰਗਲ ਵਿੱਚ ਕਿੱਥੇ ਢੂੰਡਦੇ ਫਿਰਦੇ ਹੋ, ਕਿੱਥੇ ਲੱਭਦੇ ਫਿਰਦੇ ਹੋ? ਢੇਰੀ ਢਾਹੋ ਸਾਧ ਸੰਗ, ਅਹੰ ਬੁੱਧ ਬਿਕਰਾਲ। ਸਾਧ ਸੰਗਤ ਵਿੱਚ ਪਹੁੰਚ ਕੇ ਭਿਆਨਕ ਹਉਮੈ ਵਾਲੀ ਮੱਤ ਦੀ ਬਣੀ ਹੋਈ ਢੇਰੀ ਨੂੰ ਢਾਹ ਦਿਓ, ਖਤਮ ਕਰ ਦਿਓ। ਸੁਖ ਪਾਵੋ ਸਹਜੇ ਬਸੋ, ਦਰਸ਼ਨ ਦੇਖ ਨਿਹਾਲ। ਇਸ ਤਰ੍ਹਾਂ ਅੰਦਰ ਦੀ ਪ੍ਰਭੂ ਦਾ ਦਰਸ਼ਨ ਹੋ ਜਾਏਗਾ। ਪ੍ਰਭੂ ਦਾ ਦਰਸ਼ਨ ਕਰਕੇ ਆਤਮਿਕ ਆਤਮਾ ਖਿੜ ਪਏਗਾ, ਆਤਮਿਕ ਆਨੰਦ ਮਿਲੇਗਾ, ਅਡੋਲ ਅਵਸਥਾ ਵਿੱਚ ਟਿਕ ਜਾਓਗੇ, ਫਿਰ ਡੋਲਣਾ ਤੇ ਭਟਕਣਾ ਖਤਮ ਹੋ ਜਾਏਗੀ। ਢੇਰੀ ਜਾਮੈ ਜਮ ਪਰੈ, ਗਰਭ ਜੋਨ ਦੁਖ ਪਾਏ। ਮੋਹ ਮਗਨ ਦੇ ਵਿੱਚ ਫਸ ਕੇ ਜਿਤਨਾ ਚੰਦਰ ਹਉਮੈ ਦੀ ਢੇਰੀ ਬਣੀ ਰਹਿੰਦੀ ਹੈ, ਮਨੁੱਖ ਜੰਮਦਾ ਮਰਦਾ ਹੈ, ਜੂਨਾਂ ਦੇ ਗੇੜ ਵਿੱਚ ਦੁੱਖ ਭੋਗਦਾ ਹੈ। ਮੋਹ ਮਗਨ ਲਪਟਤ ਰਹੈ, ਹਉ ਹਉ ਆਵੈ ਜਾਏ। ਮੋਹ ਵਿੱਚ ਮਸਤ ਹੋ ਕੇ ਮਾਇਆ ਨਾਲ ਚਿੰਬੜਿਆ ਰਹਿੰਦਾ ਹੈ, ਹਉਮੈ ਦੇ ਕਾਰਨ ਜਨਮ ਮਰਨ ਵਿੱਚ ਪਿਆ ਰਹਿੰਦਾ ਹੈ। ਢਹਤ ਢਹਤ ਅਬ ਢਹਿ ਪਰੇ, ਸਾਧ ਜਨਾ ਸ਼ਰਣਾਏ। ਜੋ ਬੰਦੇ ਇਸ ਜਨਮ ਵਿੱਚ ਸਾਧ ਜਨਾਂ ਦੀ ਸ਼ਰਨ ਆ ਪੈਂਦੇ ਹਨ, ਦੁੱਖ ਕੇ ਫਾਹੇ ਕਾਟਿਆ, ਨਾਨਕ ਲਿਏ ਸਮਾਇ। ਹੇ ਨਾਨਕ, ਉਹਨਾਂ ਦੀਆਂ ਮੋਹ ਤੋਂ ਉਪਜੀਆਂ ਦੁੱਖਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਹਨ, ਉਹਨਾਂ ਨੂੰ ਪ੍ਰਭੂ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਸ਼ਲੋਕ। ਜਹਾਂ ਸਾਧੂ ਗੋਬਿੰਦ ਭਜਨ, ਕੀਰਤਨ ਨਾਨਕ ਨੀਤ। ਨਾ ਹਉ ਨਾ ਤੂੰ ਨਾ ਛੁਟੈ, ਨਿਕਟ ਨ ਜਏ ਹੋ ਦੂਤ। ਧਰਮਰਾਜ ਆਖਦਾ ਹੈ ਕਿ ਹੇ ਮੇਰੇ ਦੂਤੋ, ਜਿੱਥੇ ਸਾਧ ਜਨ ਪ੍ਰਮਾਤਮਾ ਦਾ ਭਜਨ ਕਰ ਰਹੇ ਹੋਣ, ਜਿੱਥੇ ਨਿਤ ਕੀਰਤਨ ਹੋ ਰਿਹਾ ਹੋਵੇ, ਤੁਸੀਂ ਉਸ ਥਾਂ ਦੇ ਨੇੜੇ ਨਾ ਜਾਣਾ। ਜੇ ਤੁਸੀਂ ਉੱਥੇ ਚਲੇ ਗਏ ਤਾਂ ਇਸ ਖੁਨਾਮੀ ਤੋਂ ਨਾ ਮੈਂ ਬਚਾਂ ਬਚਾਂਗਾ, ਨਾ ਤੁਸੀਂ ਬਚੋਗੇ। ਤੁਸੀਂ ਨਾ ਹੀ ਜਾਇਓ ਉੱਥੇ ਤੇ ਚੰਗਾ, ਨਹੀਂ ਤਾਂ ਤੁਹਾਨੂੰ ਮੇਰੇ ਤੋਂ ਵੀ ਨਹੀਂ ਬਚਾਇਆ ਜਾਣਾ। ਪੌੜੀ। ਨਾਣਾ ਰਣ ਤੇ ਛੀਜੀਐ, ਆਤਮ ਜੀਤੈ ਕੋਏ। ਨਾਣਾ ਰਣ ਤੇ ਜੀਤੀਐ, ਜੇ ਸੱਚੀ ਮੁੱਚੀ ਇਸ ਸੰਸਾਰ ਦੇ ਰਣ ਵਿੱਚ ਕੋਈ ਮਨੁੱਖ ਆਪਣੇ ਆਪ ਨੂੰ ਸਿੱਝ ਲਵੇ, ਸੀਝੀਐ, ਜਿੱਤ ਲਵੇ, ਇਸ ਜਗਤ ਰਣ ਭੂਮੀ ਵਿੱਚ ਹਉਮੈ ਨਾਲ ਹੋ ਰਹੇ ਜੰਗ ਤੋਂ ਤਦੋਂ ਹੀ ਕਾਮਯਾਬ ਹੋਈਦਾ ਹੈ ਜੇ ਮਨੁੱਖ ਆਪਣੇ ਆਪ ਨੂੰ ਜਿੱਤ ਲਏ। ਹਉਮੈ ਅਨ ਸਿਉ ਲਰ ਮਰੈ ਸੋ ਸੋਭਾ ਦੋ ਹੋਏ। ਜਿਹੜਾ ਮਨੁੱਖ ਹਉਮੈ ਤੇ ਦ્વੈਤ ਨਾਲ ਟਾਕਰਾ ਕਰਕੇ ਹਉਮੈ ਵੱਲੋਂ ਮਰ ਜਾਂਦਾ ਹੈ, ਉਹੀ ਵੱਡਾ ਸੂਰਮਾ ਹੈ। ਉਹ ਅਸਲ 'ਚ ਦੋਹਾਂ ਬਾਹਾਂ ਨਾਲ ਤਲਵਾਰ ਚਲਾਉਣ ਵਾਲਾ ਸੂਰਮਾ ਹੈ। ਸੋਭਾ ਦੂ ਹੋਏ, ਦੋਹਾਂ ਬਾਹਾਂ ਨਾਲ ਬੁਰਾਈਆਂ ਨੂੰ ਖਤਮ ਕਰ ਦੇਣ ਵਾਲਾ। ਮਣੀ ਮਿਟਾਏ ਜੀਵਤ ਮਰੈ ਗੁਰ ਪੂਰੇ ਉਪਦੇਸ਼। ਜਿਹੜਾ ਮਨੁੱਖ ਗੁਰੂ ਦੀ ਸਿੱਖਿਆ ਲੈ ਕੇ ਹਉਮੈ ਨੂੰ ਮੁਕਾਉਂਦਾ ਹੈ, ਸੰਸਾਰਕ ਵਾਸ਼ਨਾ ਵੱਲੋਂ ਅਜਿੱਤ ਹੋ ਜਾਂਦਾ ਹੈ। ਮਨੁਆ ਜੀਤੈ ਹਰ ਮਿਲੈ ਤੇਹ ਸੂਰਤਣ ਵੇਸ। ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ, ਉਹ ਮਨੁੱਖ ਪਰਮਾਤਮਾ ਨੂੰ ਮਿਲ ਪੈਂਦਾ ਹੈ। ਸੰਸਾਰਕ ਰਣ ਭੂਮੀ ਵਿੱਚ ਉਸੇ ਦੀ ਵਰਦੀ ਸੂਰਮਿਆਂ ਵਾਲੀ ਸਮਝੋ। ਨਾ ਕੋ ਜਾਣੈ ਆਪਣੋ ਏਕੈ ਟੇਕ ਆਧਾਰ। ਜਿਹੜਾ ਮਨੁੱਖ ਇੱਕ ਪ੍ਰਭੂ ਦਾ ਹੀ ਆਸਰਾ ਪਰਨਾ ਲੈਂਦਾ ਹੈ, ਕਿਸੇ ਹੋਰ ਨੂੰ ਆਪਣਾ ਆਸਰਾ ਨਹੀਂ ਸਮਝਦਾ। ਰੈਣ ਦਿਨਸ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ। ਸਰਵ ਵਿਆਪਕ ਬੇਅੰਤ ਪ੍ਰਭੂ ਨੂੰ ਦਿਨ ਰਾਤ ਹਰ ਵੇਲੇ ਸਿਮਰਦਾ ਰਹਿੰਦਾ ਹੈ, ਯਾਦ ਰੱਖਦਾ ਹੈ ਤੇ ਕਦੇ ਵੀ ਉਹਨੂੰ ਭੁੱਲਦਾ ਨਹੀਂ ਹੈ। ਰੇਣ ਸਗਲ ਏਆ ਮਨ ਕਰੈ ਏਉ ਕਰਮ ਕਮਾਏ। ਆਪਣੇ ਇਸ ਮਨ ਨੂੰ ਸਭਨਾਂ ਦੀ ਚਰਨ ਧੂੜ ਬਣਾਉਂਦਾ ਹੈ। ਜਿਹੜਾ ਮਨੁੱਖ ਇਹ ਕਰਮ ਕਮਾਉਂਦਾ ਹੈ, ਹੁਕਮੈ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਏ। ਹੇ ਨਾਨਕ, ਉਹ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਹੈ, ਸਦਾ ਆਤਮਕ ਆਨੰਦ ਮਾਣਦਾ ਹੈ। ਪਿਛਲੇ ਕੀਤੇ ਭਲੇ ਕਰਮਾਂ ਦਾ ਲੇਖ ਉਸ ਦੇ ਮੱਥੇ ਉੱਤੇ ਉਘੜ ਪੈਂਦਾ ਹੈ। ਸ਼ਲੋਕ। ਤਨ ਮਨ ਧਨ ਅਰਪਉ ਤਿਸੈ ਪ੍ਰਭੂ ਮਿਲਾਵੈ ਮੋਹਿ। ਜਿਹੜਾ ਮਨੁੱਖ ਮੈਨੂੰ ਰੱਬ ਮਿਲਾ ਦੇਵੇ, ਮੈਂ ਉਸ ਅੱਗੇ ਆਪਣਾ ਤਨ ਮਨ ਧਨ ਸਭ ਕੁਝ ਭੇਟ ਕਰ ਦਿਆਂ, ਕਿਉਂਕਿ ਪ੍ਰਭੂ ਦੇ ਮਿਲਿਆ। ਨਾਨਕ ਭ੍ਰਮ ਭਉ ਕਾਟੀਐ ਚੂਕੈ ਜਮ ਕੀ ਜੋਹ। ਹੇ ਨਾਨਕ, ਮਨ ਦੀ ਭਟਕਣਾ ਤੇ ਸਹਿਮ ਦੂਰ ਹੋ ਜਾਂਦਾ ਹੈ, ਜਮ ਦੀ ਘੂਰੀ ਹੀ ਮੁੱਕ ਜਾਂਦੀ ਹੈ, ਮੌਤ ਦਾ ਸਹਿਮ ਵੀ ਖਤਮ ਹੋ ਜਾਂਦਾ ਹੈ। ਪੌੜੀ।
ਤਤਾ ਤਾਂ ਸਿਉ ਪ੍ਰੀਤ ਕਰ, ਗੁਣ ਨਿਧ ਗੋਬਿੰਦ ਰਾਏ। ਉਸ ਗੋਬਿੰਦ ਰਾਏ ਨਾਲ ਪਿਆਰ ਪਾਓ ਜੋ ਸਾਰੇ ਗੁਣਾਂ ਦਾ ਖਜ਼ਾਨਾ ਹੈ। ਫਲ ਪਾਵੈ ਮਨ ਬਾਛਤੇ, ਤਪਤ ਤੁਹਾਰੀ ਜਾਏ। ਮਨ ਇੱਛਤ ਫਲ ਹਾਸਲ ਕਰੇਗਾ, ਤੇਰੇ ਮਨ ਦੀ ਤ੍ਰਿਸ਼ਨਾ, ਅੱਗ ਦੀ ਤਪਸ਼ ਦੂਰ ਹੋ ਜਾਏਗੀ। ਤਰਾਸ ਮਿਟੈ ਜਮ ਪੰਥ ਕੀ, ਜਾਸ ਬਸੈ ਮਨ ਨਾਉ। ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਦਾ ਨਾਮ ਵਸ ਪਏ, ਉਸ ਦਾ ਜਮਾਂ ਦੇ ਰਸਤੇ ਦਾ ਡਰ ਮਿਟ ਜਾਂਦਾ ਹੈ, ਮੌਤ ਦਾ ਸਹਿਮ ਮੁੱਕ ਜਾਂਦਾ ਹੈ। ਗਤ ਪਾਵੈ ਮਤ ਹੋਏ ਪ੍ਰਗਾਸ਼, ਮਹਲੀ ਪਾਵੈ ਠਾਉ। ਨਾਮ ਦੀ ਬਰਕਤ ਨਾਲ ਉੱਚੀ ਆਤਮਕ ਹਾਸਲ ਕਰੇਗਾ, ਤੇਰੀ ਅਕਲ ਰੋਸ਼ਨ ਹੋ ਜਾਏਗੀ, ਪ੍ਰਭੂ ਚਰਨਾਂ ਵਿੱਚ ਤੇਰੀ ਸੁਰਤ ਟਿਕੀ ਰਹੇਗੀ। ਤਾਹੂ ਸੰਗ ਨ ਧਨ ਚੱਲੈ, ਗ੍ਰਹਿ ਜੋਬਨ ਨਹ ਰਾਜ। ਮਾਇਆ ਵਾਲੀ ਭਟਕਣਾ ਛੱਡ, ਧਨ, ਘਰ, ਜਵਾਨੀ, ਰਾਜ ਕਿਸੇ ਚੀਜ਼ ਨੇ ਵੀ ਤੇਰੇ ਨਾਲ ਨਹੀਂ ਜਾਣਾ। ਸੰਤ ਸੰਗ ਸਿਮਰਤ ਰਹੋ, ਇਹ ਹੈ ਤੁਹਾਰੈ ਕਾਜ। ਸਤ ਸੰਗ ਵਿੱਚ ਰਹਿ ਕੇ, ਗੁਰੂ ਦਾ ਸੰਗ ਕਰਕੇ ਰੱਬੀ ਉਪਦੇਸ਼ ਨੂੰ ਯਾਦ ਰੱਖ, ਬਸ ਇਹੀ ਅੰਤ ਤੇਰੇ ਕੰਮ ਆਵੇਗਾ। ਇਹ ਤੇਰੀ ਜ਼ਿੰਦਗੀ ਦਾ ਹਿੱਸਾ ਹੈ। ਤਾਤਾ ਕਛੂ ਨ ਹੋਈ ਹੈ, ਜੋ ਤਾਪ ਨਿਵਾਰੈ ਆਪ। ਤਾਤਾ ਸਾੜਾ ਪ੍ਰਭੂ ਦਾ ਹੋ ਰਹੋ। ਜਦੋਂ ਪ੍ਰਭੂ ਆਪ ਦੁੱਖ ਕਲੇਸ਼ ਦੂਰ ਕਰਨ ਵਾਲਾ ਸਿਰ ਉੱਤੇ ਹੋਵੇ ਤਾਂ ਕੋਈ ਮਾਨਸਿਕ ਕਲੇਸ਼, ਸਾੜਾ ਸੁਰਤ ਵਿੱਚ ਨਹੀਂ ਰਹਿ ਸਕਦਾ। ਪ੍ਰਤਪਾਲੈ ਨਾਨਕ ਹਮੈ, ਆਪੈ ਮਾਈ ਬਾਪ। ਹੇ ਨਾਨਕ, ਪ੍ਰਭੂ ਆਪ ਮਾਪਿਆਂ ਵਾਂਗ ਸਾਡੀ ਪਾਲਣਾ ਕਰਦਾ ਹੈ।